ਇੱਥੇ ਹੁਣ ਕੀ ਹੈ, ਤੁਸੀਂ ਦੇਖਿਆ ਹੋਣਾ, ਕੋਈ ਕਾਨੂੰਨ ਲੋਕਾਂ ਤੋਂ ਨਹੀਂ ਪੁੱਛਦੇ। ਆ ਕਿਸਾਨਾਂ ਵਾਲੇ ਕਿਹੜਾ ਕਿਸਾਨਾਂ ਨੂੰ ਪੁੱਛ ਕੇ ਬਣਾਏ ਸੀਗੇ? ਬਾਅਦ ਜਿਹੜੇ ਬਾਅਦ ਚ ਕਹਿੰਦੇ ਤਪੱਸਿਆ 'ਚ ਕਮੀ ਰਹਿ ਗਈ, ਵਾਪਸ ਲੈ ਲੇ। ਉਹ ਉਹਨਾਂ ਦੀਆਂ ਮੰਗਾਂ ਉੱਥੇ ਦੀਆਂ ਉੱਥੇ ਖੜੀਆਂ ਨੇ। ਤੇ ਕੋਈ ਬਿੱਲ ਪਾਸ ਕਰਾਉਣਾ ਹੋਵੇ, ਕੋਈ ਮਾਂ ਦੇ ਪੁੱਤ ਇਹ ਨਹੀਂ ਪੁੱਛਦੇ ਪਾਰਲੀਮੈਂਟ ਦੇ ਵਿੱਚ ਕੋਈ VOTING ਕਰਾ ਲਈਏ ਨਾ। ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੁਈ, ਹਾਂ ਵਾਲੋਂ ਕੀ ਜੀਤ ਹੁਈ, ਬਿੱਲ ਪਾਸ। ਲੈ ਇਹਨਾਂ ਨੂੰ ਵੋਟਾਂ ਪਾਈ ਗਈ ਯਾਰ। ਹੁਣ ਉਹ ਚੱਲ ਪਏ, ਕਹਿੰਦੇ ਪੰਜਾਬ ਬਚਾਓ ਯਾਤਰਾ। ਮੈਂ ਕਿਹਾ ਤੁਹਾਡੇ ਤੋਂ ਤਾਂ ਬਚਾਇਆ ਹੁਣ ਥੋੜੇ ਚਿਰ ਪਹਿਲਾਂ ਹੀ। ਦੱਸੋ, ਉਹਨੂੰ ਉਹਨਾਂ ਤੋਂ ਤਾਂ ਬਚਾਇਆ ਹੈ ਜੀ। ਹਾਂ, ਪਰਿਵਾਰ ਬਚਾਓ ਯਾਤਰਾ ਜ਼ਰੂਰ ਹੋ ਸਕਦੀ ਹੈ ਵੀ ਸਾਡਾ ਪਰਿਵਾਰ ਬਚਾਓ, ਕਿਉਂਕਿ ਟੱਬਰਾਂ ਦੇ ਟੱਬਰ ਤਾਂ ਵਿਹਲੇ ਕਰਤੇ ਤੁਸੀਂ, ਕੋਈ ਛੱਡਿਆ ਹੀ ਨਹੀਂ। ਜਿਹੜੇ ਕਹਿੰਦੇ ਸੀ ਅਸੀਂ ਕਦੇ ਹਾਰਦੇ ਨਹੀਂ ਹੁੰਦੇ, ਸਭ ਮਾਂਜ ਕੇ ਰੱਖਤੇ ਤੁਸੀਂ। ਟੱਬਰਾਂ ਦੇ ਟੱਬਰ ਵਿਹਲੇ ਹੋ ਗਏ। ਔਰ ਲੀਡਰਾਂ ਦੇ ਮੁੰਡਿਆਂ ਦੀ ਇੱਕ ਪ੍ਰੋਬਲਮ ਹੈ, ਆਪਾਂ ਤਾਂ ਜੇ ਇੱਕ ਕੰਮ ਤੋਂ ਫੇਲ ਹੋ ਗਏ ਦੂਜਾ ਵੀ ਕਰ ਲੈਂਦੇ ਆ, ਇਹਨਾਂ ਨੂੰ ਤਾਂ ਹੋਰ ਕੁਝ ਆਉਂਦਾ ਹੀ ਨਹੀਂ ਰਾਜਨੀਤੀ ਤੋਂ ਬਿਨਾਂ। ਇਹ ਤਾਂ ਜੇ ਐਮਐਲਏ ਨਾ ਬਣਨ, ਇਹ ਤਾਂ ਇਹ ਤਾਂ ਕਮਲੇ ਹੋ ਜਾਂਦੇ ਆ। ਤੁਸੀਂ ਦੇਖ ਲਓ, ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਗਏ ਨਾ ਸਾਰੇ ਹੀ, ਜਿਹੜਾ ਆਉਂਦਾ ਤੜਕੇ ਮੈਨੂੰ ਗਾਲਾਂ ਕੱਢ ਲੈਂਦਾ, ਸਾਰੇ ਵੱਡੇ ਵੱਡੇ ਲੀਡਰ, ਕਿਉਂਕਿ ਉਹਨਾਂ ਦੀਆਂ ਕੁਰਸੀਆਂ ਚਲੀਆਂ ਗਈਆਂ। ਤੁਸੀਂ ਹਾਲਾਤ ਦੇਖ ਲਓ ਕਿ ਹਜੇ ਤਾਂ ਇੱਕੀ ਬਾਈ ਮਹੀਨਿਆਂ ਦੇ ਵਿੱਚ ਇਹਨਾਂ ਦਾ ਆਹ ਹਾਲ ਹੈ। ਤਿੰਨ ਚਾਰ ਸਾਲ ਜਦੋਂ ਹੋ ਗਏ ਆਪਣੀ ਸਰਕਾਰ ਨੂੰ ਚੱਲਦਿਆਂ ਨੂੰ, ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਰੋੜੇ ਮਾਰਨ ਲੱਗ ਜਾਣਗੇ ਯਾਰ। ਇਹ ਇਹ ਝੱਲੀ ਨਹੀਂ ਰਹੇ, ਬਰਦਾਸ਼ਤ ਹੀ ਨਹੀਂ ਕਰ ਰਹੇ। ਕੋਈ ਆਮ ਬੰਦੇ ਆ ਗਏ ਯਾਰ, ਆ ਬੈਠੇ ਸਾਡੇ, ਕਿਹੜਾ ਪੋਲੀਟੀਕਲ ਬੈਕਗ੍ਰਾਉਂਡ ਵਾਲੇ ਦੱਸੋ? ਬਾਨਵੇਂ ਚੋਂ ਅੱਸੀ ਪਹਿਲੀ ਵਾਰ ਜਿੱਤੇ ਹੋਏ ਨੇ, ਸਤਾਈ ਸਤਾਈ ਅਠਾਈ ਅਠਾਈ ਸਾਲ ਦੇ ਮੁੰਡੇ ਕੁੜੀਆਂ ਜਿੱਤੇ ਨੇ ਔਰ ਵੱਡੇ ਵੱਡੇ ਹਰਾਏ ਨੇ। ਕਿਹਨੇ ਹਰਾਏ ਨੇ? ਸਾਡਾ ਅਸੀਂ ਹਰਾਏ ਨੇ? ਨਾ ਨਾ ਨਾ, ਸਾਡੀ ਔਕਾਤ ਨਹੀਂ ਹੈਗੀ। ਇਹ ਇਹ ਪਬਲਿਕ ਦੇ ਹੱਥ 'ਚ ਹੈ ਜੀ, ਲੋਕਾਂ ਦੇ ਹੱਥ 'ਚ ਹੈ, ਇਹ ਲੋਕਾਂ ਨੇ ਹਰਾਏ ਨੇ। ਸੋ ਸੈਂਟਰ ਨਾਲ ਉਹ ਸੈਂਟਰ ਵਾਲੇ ਕੀ ਕਰਦੇ ਆ ਵੀ ਜਿੱਥੇ ਹੈ ਨਹੀਂ ਸਰਕਾਰ ਸਾਡੀ, ਪੈਸੇ ਰੋਕ ਲਓ। ਮੇਰੇ ਰੋਕੀ ਬੈਠੇ ਆ, ਆਰਡੀਐਫ ਦੇ ਪੈਸੇ ਰੋਕੀ ਬੈਠੇ ਆ। ਪਚਵੰਜਾ ਸੌ ਕਰੋੜ ਰੁਪਇਆ ਮੰਡੀ ਕਰਨਾ, ਮੰਡੀਆਂ ਨੂੰ ਜਾਂਦੀਆਂ ਸੜਕਾਂ ਤੇ ਮੰਡੀਆਂ, ਜਿਵੇਂ ਤੁਸੀਂ ਕਹਿੰਦੇ ਹੋ ਮੰਡੀ ਆਪਾਂ ਨੂੰ ਬਾਹਰ ਬਣਾਉਣੀ ਪਊ ਮੁਕੇਰੀਆਂ ਵਾਲੀ, ਉਹਦਾ ਉਹਦੀ ਜ਼ਮੀਨ ਦੇਖ ਲਾਂਗੇ, ਪੈਸਾ ਆਰਡੀਐਫ ਦਾ ਪੈਸਾ ਲੱਗੂ, ਰੂਰਲ ਡਿਵੈਲਪਮੈਂਟ ਫੰਡ ਕਹਿੰਦੇ ਨੇ ਉਹਨੂੰ, ਤੇ ਪਚਵੰਜਾ ਸੌ ਕਰੋੜ ਰੁਪਇਆ ਉਹਦਾ ਰੋਕੀ ਬੈਠੇ ਆ। ਨੈਸ਼ਨਲ ਹੈਲਥ ਮਿਸ਼ਨ ਦਾ ਨੌ ਸੌ ਕਰੋੜ ਦਾ ਰੋਕੀ ਬੈਠੇ ਆ ਤੇ ਸੱਤ ਅੱਠ ਹਜ਼ਾਰ ਕਰੋੜ ਰੁਪਇਆ ਰੋਕੀ ਬੈਠੇ ਆ। ਮੈਂ ਨੀਤੀ ਆਯੋਗ 'ਚ ਜਾਂ ਮੰਤਰੀਆਂ ਕੋਲ ਜਾਣਾ, ਮੈਂ ਨੀਤੀ ਆਯੋਗ ਦੀ ਇੱਕ ਮੀਟਿੰਗ 'ਚ ਗਿਆ, ਮੈਂ ਕਿਹਾ ਜੀ ਸਾਡੇ ਪੈਸੇ ਦਿਓ। ਇੱਕ ਅਫਸਰ ਆ ਗਿਆ, ਉਹ ਮੇਰਾ ਫੈਨ ਸੀ ਪਹਿਲਾਂ, ਲਾਫਟਰ ਚੈਲੰਜ ਵੇਲੇ ਦਾ ਫੈਨ ਸੀ ਉਹ, ਥੋੜਾ ਆਪਾਂ ਨੂੰ ਇਹ ਵੀ ਫਾਇਦਾ ਹੋ ਜਾਂਦਾ ਨਾ। ਤੇ ਉਹ ਕਹਿੰਦਾ ਜੀ ਇੱਥੇ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ, ਸੱਤ ਅੱਠ ਜੋ ਹਜ਼ਾਰ ਕਰੋੜ ਰੁਪਇਆ ਤੁਹਾਡਾ ਖੜਾ ਹੈ, ਪੰਜਾਬ ਦੇ ਲੋਕਾਂ ਕੋਲੇ ਜਾਓ, ਪੈਸੇ ਉੱਥੋਂ ਮਿਲਣਗੇ। ਮੈਂ ਕਿਹਾ ਯਾਰ ਪੰਜਾਬ ਦੇ ਲੋਕਾਂ ਨੇ ਤਾਂ ਕਰਤਾ ਫੈਸਲਾ, ਬਾਨਵੇਂ ਦੇ ਤੇ ਇੱਕ ਸੌ ਸਤਾਰਾਂ ਚੋਂ, ਹੁਣ ਫਿਰ ਦੁਬਾਰੇ ਲੋਕ ਪੰਜਾਬ ਦੇ ਲੋਕਾਂ ਕੋਲੇ ਕੀ ਕਰਨ ਕਰਨ ਜਾਵਾਂ ਮੈਂ, ਉਹ ਕਿਵੇਂ ਦੇਣਗੇ ਪੈਸੇ? ਕਹਿੰਦੇ ਆ ਲੋਕ ਸਭਾ ਚੋਣਾਂ ਆ ਰਹੀਆਂ ਨੇ, ਜੇ ਤੇਰਾਂ ਦੀਆਂ ਤੇਰਾਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਦੇਤੀਆਂ ਨਾ, ਮਜਾਲ ਹੈ ਇੱਕ ਪੈਸਾ ਰੋਕ ਲੈਣ, ਤੁਹਾਡੀ ਪਾਰਲੀਮੈਂਟ ਦੇ ਵਿੱਚ ਬਹੁਤ ਵੱਡੀ ਸਟਰੈਂਥ ਬਣ ਜਾਊਗੀ। ਮੈਂ ਕਿਹਾ ਯਾਰ ਜੇ ਆ ਆਹ ਭਾਅ ਤਾਂ ਕੋਈ ਮਾੜੇ ਨਹੀਂ, ਮੈਂ ਕਿਹਾ ਅਸੀਂ ਫੇਰ ਜਾ ਵੜਦੇ ਲੋਕਾਂ ਕੋਲੇ। ਸੋ ਜੇ ਇਸ ਵਾਰ ਆਪਣੀ ਸਟਰੈਂਥ ਵੱਧਦੀ ਹੈ, ਜਿਹੜੀ ਮਰਜ਼ੀ ਸੈਂਟਰ ਸਰਕਾਰ ਹੋਵੇ, ਪਰ ਜਦੋਂ ਪਾਰਲੀਮੈਂਟ ਸਟਰੈਂਥ ਹੋਊਗੀ ਨਾ, ਦਸ ਤਾਂ ਆਪਣੇ ਪਹਿਲਾਂ ਹੀ ਹੈ ਰਾਜ ਸਭਾ 'ਚ, ਤੇਰਾਂ ਇੱਥੋਂ ਹੋ ਗਏ, ਕੁਝ ਦਿੱਲੀ ਤੋਂ ਆਉਣਗੇ, ਤਾਂ ਜਦੋਂ ਸਟਰੈਂਥ ਵੱਧਦੀ ਹੈ ਨਾ ਫਿਰ ਪ੍ਰੈਸ਼ਰ ਪੈਂਦਾ ਵੀ ਪਾਰਲੀਮੈਂਟ ਨਹੀਂ ਚੱਲਣ ਦੇਣਗੇ। ਜਿਵੇਂ ਪਹਿਲਾਂ ਮੈਂ ਇਕੱਲਾ ਹੀ ਹੁੰਦਾ ਸੀ, ਦੇਖ ਲਓ ਤੁਸੀਂ ਦੇਖਿਆ ਹੋਣਾ, ਇਕੱਲਾ ਹੀ ਹੁੰਦਾ ਸੀ ਮੈਂ, ਮੈਂ ਤਾਂ ਕਦੇ ਕੁਰਸੀ ਤੇ ਬੈਠੇ ਹੀ ਨਹੀਂ, ਮੈਂ ਤਾਂ ਵਿੱਚੋਂ ਉੱਥੇ ਮੂਹਰੇ ਹੁੰਦਾ ਸੀਗਾ ਬੈਬਲ 'ਚ ਰੌਲਾ ਰੂਲਾ ਪਾ ਕੇ ਮੈਂ ਬਹੁਤ ਪ੍ਰੋਜੈਕਟ ਲਿਆਂਦੇ ਸੰਗਰੂਰ ਵਾਸਤੇ, ਜਿੰਨੇ ਵੀ ਮੈਂ ਕਰ ਸਕਦਾ ਸੀ ਵੱਧ ਤੋਂ ਵੱਧ ਕੀਤਾ, ਇਕੱਲੇ ਇਕੱਲੇ ਪੈਸੇ ਦਾ ਹਿਸਾਬ ਵੀ ਦਿੱਤਾ। ਸੋ ਇਸ ਇਹ ਲੀਡ ਇਹ ਪ੍ਰਤੀਨਿਧੀ ਦਾ ਕੰਮ ਹੁੰਦਾ ਹੈ। ਤੁਸੀਂ ਇੱਥੋਂ ਚੁਣ ਕੇ ਜਿਹੜੇ ਐਮਪੀ ਬਣਾਉਣੇ ਹੋ ਜਾਂ ਐਮਐਲਏ, ਉਹ ਉਹ ਤੁਹਾਡੇ 'ਚ ਤੇ ਸਰਕਾਰ 'ਚ ਪੁਲ ਦਾ ਕੰਮ ਕਰਦੇ ਨੇ, ਪੁਲ ਦਾ। ਉਹ ਤੁਹਾਡੀਆਂ ਗੱਲਾਂ ਸੁਣਦੇ ਨੇ, ਉਹ ਜਾ ਕੇ ਵਿਧਾਨ ਸਭਾ 'ਚ ਦੱਸਦੇ ਨੇ, ਉੱਥੇ ਕਾਨੂੰਨ ਬਣਦੇ ਨੇ। ਉਹ ਤੁਹਾਡੇ ਕੋਲੇ ਫੇਰ ਆਉਂਦੇ ਨੇ, ਤੁਸੀਂ ਹੋਰ ਦੱਸਦੇ ਹੋ, ਉਹ ਜਾ ਕੇ ਵਿਧਾਨ ਸਭਾ ਸਵਾਲ ਕਰਦੇ ਨੇ, ਤੁਹਾਡੇ ਕਾਨੂੰਨ ਬਣਦੇ ਨੇ। ਆਹ ਆਹੀ ਤਾਂ ਹੈਗਾ ਲੋਕਤੰਤਰ। ਇੱਥੇ ਹੁਣ ਕੀ ਹੈ, ਤੁਸੀਂ ਦੇਖਿਆ ਹੋਣਾ, ਕੋਈ ਕਾਨੂੰਨ ਲੋਕਾਂ ਤੋਂ ਨਹੀਂ ਪੁੱਛਦੇ। ਆ ਕਿਸਾਨਾਂ ਵਾਲੇ ਕਿਹੜਾ ਕਿਸਾਨਾਂ ਨੂੰ ਪੁੱਛ ਕੇ ਬਣਾਏ ਸੀਗੇ? ਬਾਅਦ ਜਿਹੜੇ ਬਾਅਦ ਚ ਕਹਿੰਦੇ ਤਪੱਸਿਆ 'ਚ ਕਮੀ ਰਹਿ ਗਈ, ਵਾਪਸ ਲੈ ਲਏ, ਉਹ ਉਹਨਾਂ ਦੀਆਂ ਮੰਗਾਂ ਉੱਥੇ ਦੀਆਂ ਉੱਥੇ ਖੜੀਆਂ ਨੇ। ਤੇ ਕੋਈ ਬਿੱਲ ਪਾਸ ਕਰਾਉਣਾ ਹੋਵੇ, ਕੋਈ ਮਾਂ ਦੇ ਪੁੱਤ ਇਹ ਨਹੀਂ ਪੁੱਛਦੇ ਪਾਰਲੀਮੈਂਟ ਦੇ ਵਿੱਚ ਕੋਈ VOTING ਕਰਾ ਲਈਏ ਨਾ, ਹਾਂ ਵਾਲੇ ਹਾਂ ਕਹੇ, ਨਾ ਵਾਲੇ ਨਾ ਕਹੇ, ਹਾਂ ਵਾਲੋਂ ਕੀ ਜੀਤ ਹੁਈ, ਹਾਂ ਵਾਲੋਂ ਕੀ ਜੀਤ ਹੁਈ, ਬਿੱਲ ਪਾਸ ਲੈ। ਯਾਰ ਇਹ ਕੋਈ ਤਰੀਕਾ ਹੈ? ਆ ਚੰਡੀਗੜ੍ਹ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ, ਦੇਖਿਆ ਸੀ ਤੁਸੀਂ? ਛੱਤੀ ਵੋਟਾਂ ਗਿਣੀਆਂ, ਕਿਵੇਂ ਗਿਣਦਾ ਸੀ ਉਹ? ਜਦੋਂ ਸੁਪਰੀਮ ਕੋਰਟ ਨੇ ਬੁਲਾ ਲਿਆ ਚੰਦਰਚੂੜ ਨੇ, ਕਹਿੰਦਾ ਜਦੋਂ ਟਿੱਕ ਮਾਰਕ ਲਾਉਂਦਾ ਸੀ ਇੱਧਰ ਕਿਉਂ ਦੇਖਦਾ ਸੀ? ਉਹ ਕਹਿੰਦਾ ਜੀ ਬਸ, ਕਹਿੰਦਾ ਕੈਮਰੇ ਲੱਗੇ ਹੋਏ ਸੀ। ਕਹਿੰਦਾ ਜਦੋਂ ਤੁਹਾਨੂੰ ਪਤਾ ਹੈ ਲੱਗੇ ਹੋਏ ਸੀ ਤੇ ਫਿਰ ਟਿੱਕ ਮਾਰ ਕਿਉਂ ਕਰਦਾ ਸੀ? ਕਹਿੰਦਾ ਜੀ ਮੈਂ ਤਾਂ ਤਾਂ ਕਰਦਾ ਸੀ, ਕਹਿੰਦਾ ਵੀ ਉਹ ਖਰਾਬ ਵੋਟਾਂ ਸੀ, ਉਹ ਟਿੱਕ ਮਾਰ ਕਰਕੇ ਮੈਂ ਕਰਦਾ ਸੀ ਵੀ ਕਿਤੇ ਸਹੀ ਵੋਟਾਂ 'ਚ ਨਾ ਗਿਣੀਆਂ ਜਾਣ। ਕਹਿੰਦਾ ਲਿਆ, ਜਦੋਂ ਵੋਟਾਂ ਲਗਾਏ, ਚੀਫ ਜਸਟਿਸ ਸਾਹਿਬ ਕਹਿੰਦੇ ਦੱਸ ਇਹ ਚੋਂ ਕਿਹੜੀ ਖਰਾਬ ਹੈ, ਤੂੰ ਝੂਠ ਬੋਲੇ ਮੇਰੇ ਮੂਹਰੇ ਵੀ ਹੁਣੀ ਅਜੇ ਅੱਧਾ ਘੰਟਾ ਪਹਿਲਾਂ ਹੀ। ਨਾਲੇ ਤਾਂ ਉਹਨਾਂ ਨੇ ਵੋਟਾਂ ਉਹ ਵੈਲਿਡ ਕਰਤੀਆਂ, ਤੇ ਨਾਲੇ ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਸੁਪਰੀਮ ਕੋਰਟ ਨੇ ਚੰਡੀਗੜ੍ਹ ਦਾ ਮੇਅਰ ਆਮ ਆਦਮੀ ਪਾਰਟੀ ਦਾ ਡਿਕਲੇਅਰ ਕਰਤਾ ਕਿ ਇਹ ਬਣੂਗਾ।
ਮੈਂ ਇਹਦੇ ਤੇ ਇੱਕ ਤੁਹਾਨੂੰ ਚਾਰ ਲਾਈਨਾਂ ਸੁਣਾਉਣੀਆਂ ਚਾਹੁੰਦਾ। ਕੁਝ ਬੀਜੇਪੀ ਦੇ ਸਮਰਥਕ ਵੀ ਆਏ ਹੋਣਗੇ, ਕੋਈ ਗੱਲ ਨਹੀਂ, ਕਈ ਵਾਰੀ ਉਹ ਭੇਜ ਵੀ ਦਿੰਦੇ ਆ ਵੀ ਥੋੜਾ ਦੇਖਿਓ ਪਹਿਲਾਂ Bhagwant Mann ਕੀ ਕਹਿੰਦਾ ਸੀ। ਕੋਈ ਨਹੀਂ, ਕੋਈ ਨਹੀਂ, ਜੋ ਰਿਪੋਰਟ ਤਾਂ ਦੇਣੀ ਪੈਂਦੀ ਆ, ਹੁਣ ਕੀ ਕਰੀਏ। ਉਹਨਾਂ ਨੂੰ ਮੈਂ ਕਹਿਣਾ ਬੀਜੇਪੀ ਵਾਲਿਆਂ ਨੂੰ ਵੀ ਉਹਨਾਂ ਨੂੰ ਇਹ ਦੱਸ ਦਿਓ Bhagwant Mann ਐਂ ਕਹਿੰਦਾ ਸੀ, ਜਿਹੜੇ ਚੰਡੀਗੜ੍ਹ ਵਾਲੇ ਪਿੱਛੇ ਜਿਵੇਂ ਕਰਦੇ ਆ ਇਹ ਕੰਮ।